ਆ ਵੀ ਬਾਈ kabootar ਬਾਈ ਮਲਜੀਤ ਬੋਪਾਰਾਂ ਉਹਦੇ ਆ, ਤੇ ਕਰੋ ਸ਼ੌਂਕ ਤੁਸੀਂ ਕਬੂਤਰਾਂ ਦਾ, ਰੂਹ ਖੁਸ਼ ਹੁੰਦੀ ਆ kabootar ਦੇਖ ਕੇ। ਇਹ ਥੋੜੇ ਜਿਹੇ kabootar ਅੱਡ ਰੱਖੇ ਪਿਆ ਖੁੱਡੇ ਦੇ ਵਿੱਚ। ਆਹ ਗੋਲੇ ਕਿਵੇਂ ਤਾੜੀ ਬੈਠਾ ਵਿੱਚ?
ਉਹ ਇਹਦਾ ਯਾਰ ਇੱਥੇ ਆਪਣੇ ਸ਼ੈੱਡ 'ਚ ਬੱਚੇ ਬੁੱਚੇ ਕੱਢਦੇ ਸੀਗੇ, ਵੱਡਾ ਜੋੜਾ ਬੁੜਾ ਹੋ ਗਿਆ ਸੀ ਇਹ।
ਅੱਛਾ, ਵੀ ਚੱਲ ਇਹ ਪੁੰਨ ਆ ਵੀ ਕੋਈ ਨਾ ਹਨਾ, ਦਾਣੇ ਖਾਈ ਜਾਣਗੇ ਵਿੱਚ।
ਇਹ ਹੱਬੇ ਜੋਗੇ ਜਵਾਕਾਂ ਨੇ ਫੜ ਕੇ ਚਿਆ।
ਇਹ ਇਕੱਲੇ ਕਬੂਤਰਾਂ 'ਚ ਛੱਡ ਤੇ।
ਦੋ
ਆਹ kabootar ਕਿਹੜਿਆਂ ਚੋਂ ਬਾਈ ਬੀਤੇ? ਆਹ kabootar ਕਿਹੜੇ ਕਬੂਤਰਾਂ ਚੋਂ ਆ?
ਇਹ ਜਿਹੜੇ ਜੂਪੇ ਕੋਲੇ ਡੰਡੇ ਵਾਲੇ kabootar ਬਾਜ ਦਾ ਵੱਡਾ ਇਹ।
ਅੱਛਾ
ਇਹ ਜੂਪੇ ਕੋਲੋਂ ਆਇਆ ਸੀ ਆਪਣੇ ਕੋਲੇ।
ਠੀਕ ਆ, ਇਹ ਜੂਪੇ ਕੋਲੋਂ ਆਇਆ ਵਾ, ਲੈਣ ਦੇਣ ਚੱਲਦਾ।
ਇਹ ਜੂਪੇ ਵਾਲੇ ਕੋਲ। ਹੂੰ
ਇਹ ਲੱਠਾ ਹੈਗਾ।
ਹੂੰ
ਚੱਲ ਵਧੀਆ, ਪੁੰਨ ਵੀ ਕਰਨਾ ਚਾਹੀਦਾ ਨਾਲ ਯਾਰ। ਇਕੱਲੇ ਕਬੂਤਰਾਂ 'ਚ ਤਾਂ ਫਿਰਦੇ ਕੀ ਕਹਿੰਦੇ ਆ ਇਹ, ਉਦੋਂ ਡਿੱਗ ਪਿਆ ਹੋਊ ਆ ਕੇ ਕਿਸੇ ਦਾ।
ਇਹ ਜਦੋਂ ਠੰਡ ਜੀ ਬਾਹਲੀ ਪੈਂਦੀ ਸੀ ਉਦੋਂ ਇੱਥੇ ਆਪਣੇ ਮਮਟੀ ਦੇ ਬੈਠਾ ਰਿਹਾ 2 ਦਿਨ, ਭੁੱਖਾ ਸੀਗਾ ਕਿਸੇ ਦਾ, ਉੱਡ ਉੱਡ ਗਿਆ।
ਹੂੰ।
ਉਹ ਤੋਂ ਬਾਅਦ ਇੱਥੇ ਇਹ ਟੀਰਿਆਂ ਚੋਂ ਆ।
ਆਹ ਕਿਹੜਿਆਂ ਚੋਂ ਬਈ? ਆ ਵੀ ਬਹੁਤ ਸੋਹਣਾ। ਇਹ ਵੀ ਟੀਰੇ, ਇਹ ਟੀਰੇ ਇਹੋ ਜਿਹੇ ਵੀ ਕੱਢਦੇ ਆ ਫਿਰ।
ਹਾਂ, ਇਹ ਪਰ ਬਾਈ kabootar ਘਰੇ ਵਾਲਾ ਉੱਡਦਾ ਸੀ, ਟੂਸਾ ਰੰਗਾ ਸੀ, ਬਾਜ਼ੀਆਂ ਨਿਮੇੜ ਦਿੰਦਾ ਸੀ ਘਰੇ kabootar ਇਹ ਆਪਣਾ।
ਕੱਦ ਕਾਠ ਵੀ ਬੜਾ ਚੰਗਾ ਨਾ ਹਾਲੇ ਦਾ।
ਹੂੰ
ਆਹ ਕਿਹੜੇ ਕਬੂਤਰਾਂ ਚੋਂ ਬਈ? ਆ ਲਾਲ ਛੱਟਾਂ ਵਾਲਾ, ਆਹ ਉਰਲਾ kabootar, ਆਹ ਉਰਲਾ, ਆਹ ਉੱਡ ਕੇ ਗਿਆ ਜਿਹੜਾ, ਆਹ ਬੜਾ ਸੋਹਣਾ kabootar ਲੱਗਿਆ।
ਜਿਹੜਾ ਪਰੇ ਲਾਲ ਝੋਟਾ ਆਹ ਇਹ ਵੀ ਇਹਨਾਂ ਚ ਹੀ ਹੋਊਗਾ ਨਾ। ਇਹ ਸੱਚ ਉਹਦਾ ਰੰਗੀ ਵਾਲੇ kabootar ਦਾ ਗਾ, ਭਰਾ ਦਾ।
ਇਹ ਰੰਗਿਆ ਜਿਹੜਾ ਫੋਟ ਤੇ ਉੱਡਿਆ ਸੀ।
ਹਾਂ ਨਾ, ਰੰਗੀ ਵਾਲਾ kabootar ਦੇ ਭਰਾ ਦਾ ਜਿਹੜਾ ਦੋ ਦਿਖਾਏ ਆਪਾਂ ਉਹਨਾਂ ਦਾ ਗਾ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਆ ਵੀ ਟੀਰੇ ਦਾ ਲਾਲ ਚੀਨਾ।
ਆਹ ਲਾਲ ਚੀਨਾ ਟੀਰਿਆਂ ਦੇ ਵੱਧ ਨੇ ਤੇਰੇ ਕੋਲੇ।
ਹਾਂ, ਇਹ ਦੋਨੇ ਇਹ ਵੀ ਟੀਰੇ ਦੇ। ਹਾਂ, ਇਹ ਤਾਰੇ ਵਾਲੇ ਇਹਨਾਂ ਦਾ ਭਰਾ ਪਰ
ਇਹਦਾ ਜੇ ਕਿਸੇ ਨੂੰ ਪਤਾ ਲੱਗ ਗਿਆ ਬਾਈ, ਇੱਥੋਂ ਲੈ ਜਾਣਗੇ ਟੀਰਿਆਂ ਦਾ।
ਇਹਦਾ ਬਾਈ ਭਰਾ ਪਰ ਤਾਰੇ ਵਾਲੇ 104 ਉੱਡੇ ਸੀਗੇ ਤੇ ਇਹਦਾ ਭਰਾ ਇਹ ਇਕੱਲਾ ਹੀ ਰਹਿ ਗਿਆ ਸੀ ਆਪਣਾ ਆਹ kabootar ਦਾ।
ਹੂੰ ਹੂੰ। ਠੀਕ ਹੈ, ਠੀਕ ਹੈ,
ਕੋਈ ਨਾ, ਇਹ ਇਕੱਲਾ ਹੀ ਰਹਿ ਗਿਆ ਸੀ ਉਦਣ। ਬਹੁਤ ਗਰਮੀ ਸੀ, 4 ਵਜੇ ਬਾਜੀ ਨਿਬੜ ਗਈ ਸੀ।
ਠੀਕ ਹੈ।
ਉਸ ਤੋਂ ਬਾਅਦ ਇੱਥੇ ਉਦਣ ਟਾਈਮ ਚ ਕਟਾਇਆ ਗਿਆ।
ਇਹ ਨੀਲੇ ਨੂਲੇ ਵੀ ਕੱਢਦੇ, ਰੱਤੇ ਰੁੱਤੇ ਵੀ ਜਾਂ ਐਂ ਕੱਢਦੇ ਬਸ ਇਕੱਲੇ?
ਰੱਤੇ ਕੱਢਦੇ ਨੇ, ਨੀਲੀ ਕੋਈ ਕੱਢ ਦਿੰਦੇ ਆ, ਬਿੱਕਰ ਕੋਲ ਕੱਢ ਦਿੰਦੇ ਸੀ ਬੱਕਰੀ।
ਅੱਛਾ, ਬਿੱਕਰ ਕੋਲੇ ਕੱਢ ਜਾਂਦੇ ਯਾਨੀ ਕਿ।
ਨਹੀਂ ਨਹੀਂ, ਬਾਹਰ ਕੋਲ ਨਹੀਂ।
ਕਰੋ ਬਾਈ ਸ਼ੌਂਕ ਤੇ ਕਬੂਤਰਾਂ ਦਾ ਕੱਲੇ ਕੱਲੇ ਦਾ। ਆਪਾਂ ਸਾਰੇ kabootar ਦਿਖਾਵਾਂਗੇ ਯਾਰ, ਹੁਣ ਆਏ ਤਾਂ ਹੈਗੇ ਆ ਬਾਈ ਕੋਲੇ ਅੱਜ।
ਆ ਗਈ ਬਈ, ਆ ਗਈ।
ਤੇ ਬਾਈ ਨੇ ਸੇਵਾ ਵੀ ਬਹੁਤ ਕਰੀ, ਰੋਟੀ ਪਾਣੀ ਖਵਾਇਆ ਵਿਚਾਰੇ ਨੇ।
ਪਰੇ ਹੋ।
ਤੇ ਮੈਂ ਚੱਲ ਯਾਰ ਕਬੂਤਰਾਂ ਦੀ ਬਾਈ ਵੀਡੀਓ ਬਣਾ ਲਈ। ਬਾਈ ਦਾ ਕਹਿੰਦਾ ਰਹਿਣ ਦੇ ਵੀ ਛੱਡ ਖੜਾ, ਵੀ ਫੇਰ ਜਦੋਂ ਇੰਟਰਵਿਊ ਕਰਨਾ ਉਹਦੇ ਬਣਾ ਲਈ। ਮੈਂ ਚੱਲ ਯਾਰ ਕਬੂਤਰਾਂ ਦੀ ਬਣਾ ਲਈ ਹੁਣ ਕੱਲਿਆਂ ਦੀ, ਵੀ ਹੁਣ ਤਾਂ ਤੂੰ ਕੋਈ ਕੰਮ ਵੀ ਨਹੀਂ ਕਰਨਾ, ਘੰਟਾ ਅਸੀਂ ਤੇਰੇ ਕੋਲੇ ਆ, ਅਸੀਂ ਤੇਰੇ ਨਾਲ ਕਰਾ ਦਾਂਗੇ ਮਾੜਾ ਮੋਟਾ ਜੇ ਕੋਈ ਹੋਇਆ। ਤੇ ਬਾਈ ਕਹਿੰਦਾ ਚੱਲ ਬਣਾ ਲਾ ਇਕੱਲੇ ਕਬੂਤਰਾਂ ਦੀ, ਮੈਂ ਕਿਹਾ ਜਾਣਕਾਰੀ ਲੈ ਕੇ ਬਣਾਵਾਂਗੇ, ਊਂ ਨਹੀਂ ਬਣਾਉਂਦੇ ਹੈਗੇ। ਤੇ ਦੇਖੋ ਤੁਸੀਂ kabootar ਹੁੰਦੀ ਆ ਰੂਹ ਖੁਸ਼ ਤਾਂ ਦੱਸਿਓ ਕਮੈਂਟ ਕਰਕੇ। ਬਾਕੀ ਜਿਹਦੇ ਜਿਹਦੇ ਕੋਲੇ ਹੋਈ ਕੋਈ ਇਹੋ ਜਿਹੀ ਬਰੀਡ ਦਾ ਫੋਟੋਆਂ ਜ਼ਰੂਰ ਪਾਇਆ ਕਰੋ ਕਮੈਂਟਾਂ ਦੇ ਵਿੱਚ ਵੀ ਸਾਡੇ ਕੋਲੇ ਹਾਂ ਇਹੋ ਜਿਹੇ ਹੈਗੇ ਨੇ kabootar ਭਾਈ, ਕਿਉਂਕਿ ਹੋਰ ਬੰਦਿਆਂ ਨੂੰ ਵੀ ਸ਼ੌਂਕ ਕਰਨ ਦੋ ਤੇ ਮੈਨੂੰ ਵੀ ਸ਼ੌਂਕ ਕਰਾਓ ਯਾਰ ਵੀ ਹਾਂ ਵੀ ਹੈਗੇ ਆ kabootar ਬੰਦਿਆਂ ਕੋਲੇ ਸੋਹਣੇ ਤੇ ਉਡਾਵੇ ਤੇ ਚੰਗੇ। ਬਾਕੀ ਜਿੱਤਿਆ ਹੁੰਦਾ ਜਿਹੜੇ ਕੋਈ ਉਹ ਵੀ ਫੋਟੋ ਪਾਇਆ ਕਰੋ ਵੀ ਆਹ ਭਾਈ ਜਿੱਤਿਆ ਸੀ ਫਲਾਨੇ ਥਾਂ ਤੇ, ਸਾਡਾ ਇਹੋ ਜਿਹਾ kabootar, ਕਿਉਂਕਿ ਬਹੁਤ ਭਰਾਵਾਂ ਨੂੰ ਫਿਰ ਦੇਖ ਕੇ ਯਾਰ ਸ਼ੌਂਕ ਪੂਰਾ ਹੁੰਦਾ ਵੀ ਹਾਂ ਯਾਰ ਇਹੋ ਜਿਹਾ kabootar ਸਾਡੇ ਕੋਲੇ ਹੈਗਾ, ਵੀ ਆਪਾਂ ਵੀ ਦੇਖ ਲਈਏ ਜੋ ਕਿ ਹਨਾ। ਤੇ ਬਾਕੀ ਕਮੈਂਟ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ ਬਣ ਕੇ, ਫੋਟੋਆਂ ਜ਼ਰੂਰ ਕਮੈਂਟਾਂ 'ਚ ਪਾਇਆ ਕਰੋ।
ਬਾਈ thank you, love you.